ਹੈਲੋ ਬੱਚਿਓ, ਨੈਕਸਟ ਲੇਖ ਅਸੀਂ ਕਰਾਂਗੇ ਜਨਮ ਅਸ਼ਟਮੀ ਤੇ, ਠੀਕ ਹੈ। ਇਹਦੀਆਂ 10 ਲਾਈਨਾਂ ਅਸੀਂ ਕਰਾਂਗੇ। ਤੋ ਚਲੋ ਫਿਰ ਸਟਾਰਟ ਕਰਦੇ ਹਾਂ। ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਤੁਸੀਂ ਦੱਸਣਾ ਕਿ janmastami ਤੁਸੀਂ ਕਿੱਦਾਂ ਮਨਾਉਂਦੇ ਹੋ, ਠੀਕ ਹੈ, ਜਾਂ ਤੁਹਾਡੇ ਪਿੰਡ ਜਾਂ ਸ਼ਹਿਰ ਦੇ ਵਿੱਚ janmastami ਕਿੱਦਾਂ ਮਨਾਈ ਜਾਂਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ, ਠੀਕ ਹੈ। ਨੰਬਰ 1 ਹੈ, ਜਨਮ ਅਸ਼ਟਮੀ ਹਿੰਦੂਆਂ ਦੇ ਸਭ ਤੋਂ ਪ੍ਰਮੁੱਖ ਤਿਉਹਾਰਾਂ ਵਿੱਚੋਂ ਇੱਕ ਹੈ, ਠੀਕ ਹੈ। ਜਨਮ ਅਸ਼ਟਮੀ ਜਿਹੜੀ ਆ, ਹਿੰਦੂ ਜਿਹੜੇ ਆ ਸਾਡੇ ਦੇਸ਼ ਦੇ ਵਿੱਚ ਹਿੰਦੂ ਧਰਮ ਆ, ਉਹਨਾਂ ਦੇ ਮੁੱਖ ਤਿਉਹਾਰਾਂ ਵਿੱਚੋਂ ਇੱਕ ਹੈ, ਠੀਕ ਹੈ। ਨੰਬਰ 2, ਜਨਮ ਅਸ਼ਟਮੀ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਜਨਮ ਦਿਨ ਹੈ। ਜਿਹੜੀ ਜਨਮ ਅਸ਼ਟਮੀ ਹੈ ਇਹ ਕਿਉਂ ਮਨਾਉਂਦੇ ਆ? ਕਿਉਂਕਿ ਇਸ ਦਿਨ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਹੋਇਆ ਸੀ। ਅੱਗੇ ਹੈ, ਇਹ ਸਾਵਣ ਮਹੀਨੇ ਦੀ ਅਸ਼ਟਮੀ ਨੂੰ ਆਉਂਦਾ ਹੈ, ਠੀਕ ਹੈ। ਜਦੋਂ ਸਾਵਣ ਮਹੀਨੇ ਦੀ ਅਸ਼ਟਮੀ ਆਉਂਦੀ ਨਾ, ਉਦੋਂ ਇਹ ਜਿਹੜਾ ਆ ਜਨਮ ਅਸ਼ਟਮੀ ਦਾ ਤਿਉਹਾਰ ਆਉਂਦਾ ਹੈ। ਅੱਗੇ ਹੈ ਨੰਬਰ 4, ਸ਼੍ਰੀ ਕ੍ਰਿਸ਼ਨ ਮਥੁਰਾ ਵਿੱਚ ਦੇਵਕੀ ਅਤੇ ਵਾਸੂਦੇਵ ਦੇ ਘਰ ਜਨਮੇ ਸਨ। ਇਹਨਾਂ ਦਾ ਜਨਮ ਕਿੱਥੇ ਹੋਇਆ ਸੀ? ਮਥੁਰਾ ਦੇ ਵਿੱਚ। ਤੇ ਇਹਨਾਂ ਦੇ ਮਾਤਾ ਪਿਤਾ ਕੌਣ ਸੀ? ਦੇਵਕੀ ਤੇ ਵਾਸੂਦੇਵ, ਠੀਕ ਹੈ। ਉਹਨਾਂ ਦੇ ਘਰ ਇਹਨਾਂ ਦਾ ਜਨਮ ਹੋਇਆ ਸੀਗਾ। ਅੱਗੇ ਹੈ ਨੰਬਰ 5, ਇਸ ਦਿਨ ਮੰਦਰਾਂ ਨੂੰ ਸਜਾਇਆ ਜਾਂਦਾ ਹੈ, ਠੀਕ ਹੈ। ਇਸ ਦਿਨ ਜਿਹੜੇ ਮੰਦਰ ਹੈ ਉਹਨਾਂ ਨੂੰ ਸਜਾਇਆ ਜਾਂਦਾ ਆ ਤੇ ਉੱਥੇ ਖੂਬ ਰੌਣਕ ਹੁੰਦੀ ਹੈ, ਠੀਕ ਹੈ। ਨੰਬਰ 6 ਹੈ, ਕਈ ਥਾਵਾਂ ਤੇ ਦਹੀਂ ਹਾਂਡੀ ਦਾ ਖੇਡ ਕ੍ਰਿਸ਼ਨ ਦੀ ਬਚਪਨ ਦੀਆਂ ਲੀਲਾਵਾਂ ਨੂੰ ਦਰਸਾਉਂਦਾ ਹੈ। ਸ਼ਾਇਦ ਤੁਹਾਡੇ ਸ਼ਹਿਰਾਂ ਦੇ ਵਿੱਚ ਵੀ ਦਹੀਂ ਹਾਂਡਾ ਜਿਹੜਾ ਆ ਉਹ ਜਿਹੜਾ ਆ ਕ੍ਰਿਸ਼ਨ ਜੀ ਦੀ ਜਿਹੜੀ ਆ ਯਾਦ ਵਿੱਚ ਖੇਡਿਆ ਜਾਂਦਾ ਆ ਤੇ ਹਾਂਡੀ ਨੂੰ ਜਿਹੜਾ ਆ ਫੋੜਿਆ ਜਾਂਦਾ ਆ। ਜੇ ਤੁਸੀਂ ਤੁਹਾਡੇ ਸ਼ਹਿਰ ਦੇ ਵਿੱਚ ਹੁੰਦਾ, ਮੈਨੂੰ ਕਮੈਂਟ ਕਰਕੇ ਦੱਸਣਾ ਕਿੱਦਾਂ ਕਰਦੇ ਆ ਤੁਹਾਡੇ ਸ਼ਹਿਰ ਦੇ ਵਿੱਚ, ਠੀਕ ਹੈ। ਨੰਬਰ 7 ਹੈ, ਲੋਕ ਵਰਤ ਰੱਖਦੇ ਹਨ ਤੇ ਭਜਨ ਕੀਰਤਨ ਕਰਦੇ ਹਨ। ਇਸ ਦਿਨ ਲੋਕੀ ਕੀ ਕਰਦੇ ਆ? ਵਰਤ ਰੱਖਦੇ ਆ, ਠੀਕ ਹੈ। ਆਪਣੇ ਭਗਵਾਨ ਦੀ ਯਾਦ ਵਿੱਚ ਵਰਤ ਰੱਖਦੇ ਆ ਤੇ ਉਹਨਾਂ ਦਾ ਭਜਨ ਕੀਰਤਨ ਕਰਦੇ ਆ। ਨੰਬਰ 8, ਸਕੂਲਾਂ ਵਿੱਚ ਜਨਮ ਅਸ਼ਟਮੀ ਦੇ ਪ੍ਰੋਗਰਾਮ ਕਰਵਾਏ ਜਾਂਦੇ ਹਨ ਤੇ ਸਕੂਲਾਂ ਵਿੱਚ ਜਨਮ ਅਸ਼ਟਮੀ ਦੇ ਪ੍ਰੋਗਰਾਮ ਵੀ ਕਰਵਾਏ ਜਾਂਦੇ ਹਨ। ਅੱਗੇ ਹੈ ਨੰਬਰ 9, ਜਨਮ ਅਸ਼ਟਮੀ ਸਾਨੂੰ ਸ਼੍ਰੀ ਕ੍ਰਿਸ਼ਨ ਦੀਆਂ ਸਿੱਖਿਆਵਾਂ ਯਾਦ ਕਰਵਾਉਂਦੀ ਹੈ। ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀਆਂ ਜੋ ਸਿੱਖਿਆਵਾਂ ਸੀਗੀਆਂ, ਗੀਤਾ ਜੀ ਇਹਨਾਂ ਨੇ, ਹੈ ਨਾ, ਕੀਤੀਆਂ ਸੀ ਸਿੱਖਿਆਵਾਂ, ਉਹਨਾਂ ਨੂੰ ਯਾਦ ਕਰਾਉਂਦੇ। janmastami ਤੇ ਲੋਕ ਉਹਨਾਂ ਦੀਆਂ ਸਿੱਖਿਆਵਾਂ ਤੇ ਯਾਦ ਕਰਦੇ ਆ। ਨੰਬਰ 10, ਇਸ ਤਿਉਹਾਰ ਨੂੰ ਮਨਾਉਣ ਨਾਲ ਸਾਡੇ ਵਿੱਚ ਏਕਤਾ ਤੇ ਭਾਈਚਾਰੇ ਦੀ ਭਾਵਨਾ ਵੱਧਦੀ ਹੈ। ਠੀਕ ਹੈ, ਇਸ ਤਿਉਹਾਰ ਨੂੰ ਮਨਾਉਣ ਨਾਲ ਕੀ ਹੁੰਦਾ? ਸਾਡੇ ਵਿੱਚ ਏਕਤਾ ਤੇ ਭਾਈਚਾਰੇ ਦੀ ਭਾਵਨਾ ਵੱਧਦੀ ਹੈ, ਕਿਉਂਕਿ ਕ੍ਰਿਸ਼ਨ ਜੀ ਦਾ ਸੁਭਾਅ ਜਿਹੜਾ ਸੀਗਾ ਉਹ ਭਾਈਚਾਰੇ ਵਾਲਾ ਸੀਗਾ, ਏਕਤਾ ਵਾਲਾ ਸੀਗਾ। ਠੀਕ ਹੈ, ਉਹ ਕੋਈ ਭੇਦਭਾਵ ਨਹੀਂ ਕਰਦੇ ਸੀਗੇ ਆਪਣੇ ਦੋਸਤਾਂ ਦੇ ਵਿੱਚ, ਜਾਂ ਸਾਰਿਆਂ ਨੂੰ ਇੱਕੋ, ਕੋਈ ਜਾਤ ਪਾਤ ਦਾ ਭੇਦ ਨਹੀਂ ਸੀ ਕਰਦੇ, ਸਾਰਿਆਂ ਨਾਲ ਰਲ ਮਿਲ ਕੇ ਖੇਡਾਂ ਖੇਡਦੇ ਸਨ। ਠੀਕ ਹੈ, ਤੇ ਇਹਨਾਂ ਦੇ ਪ੍ਰੋਗਰਾਮ ਜਿਹੜੇ ਸਕੂਲਾਂ ਦੇ ਵਿੱਚ ਵੀ ਕਰਵਾਏ ਜਾਂਦੇ ਆ। ਠੀਕ ਹੈ, ਕ੍ਰਿਸ਼ਨ ਜੀ ਦੇ ਸਕੂਲਾਂ ਵਿੱਚ ਵੀ ਝਾਕੀਆਂ ਵੀ ਬੱਚਿਆਂ ਨੂੰ ਦਿਖਾਈਆਂ ਜਾਂਦੀਆਂ, ਮਤਲਬ ਬੱਚਿਆਂ ਨੂੰ ਕਈ ਕੁਛ ਇਹਨਾਂ ਨੂੰ ਆਪ ਵੀ ਛੋਟੇ ਬੱਚਿਆਂ ਨੂੰ ਕ੍ਰਿਸ਼ਨ ਜੀ ਬਣਾ ਕੇ ਉਹਨਾਂ ਨੂੰ ਸਾਰਾ ਕੁਛ ਕਰਵਾਇਆ ਜਾਂਦਾ ਹੈ। ਠੀਕ ਹੈ, ਇਹ ਹੋ ਗਿਆ ਸ਼੍ਰੀ ਕ੍ਰਿਸ਼ਨ ਜੀ ਤੇ ਜਨਮ ਅਸ਼ਟਮੀ ਤੇ ਲੇਖ। ਠੀਕ ਹੈ, ਇਹਨੂੰ ਚੰਗੀ ਤਰ੍ਹਾਂ ਯਾਦ ਕਰ ਲਿਓ। Okay, bye.